ਜਦੋਂ ਆਪਣੇ ਘਰੇ ਕੋਈ ਆਉਂਦਾ ਹੈ ਨਾ, ਜਿਹਦੀ ਆਪਾਂ ਨੂੰ ਉਡੀਕ ਹੋਵੇ, ਆਪਾਂ ਜਿਹਦੇ ਤੋਂ ਕੋਈ ਖਾਸ ਮੈਸੇਜ ਦੀ ਉਡੀਕ ਰੱਖਦੇ ਹੋਈਏ, ਅਸੀਂ ਆਉਂਦੇ ਹੀ ਉਹਦਾ ਚਿਹਰਾ ਪੜ੍ਹ ਲੈਂਦੇ ਹਾਂ। ਨੂਰਾ ਪਹੁੰਚਿਆ ਕਈ ਦਿਨਾਂ ਤੋਂ ਬਾਅਦ ਇਸ ਸਥਾਨ ਤੇ। ਗੁਰੂ ਗੋਬਿੰਦ ਸਿੰਘ ਜੀ ਉਡੀਕਦੇ ਪਏ ਹਨ, ਉੱਚੀ ਜਗ੍ਹਾ ਤੇ ਦੇਖਦੇ ਪਏ ਹਨ, ਨੂਰਾ ਆਇਆ ਨਹੀਂ ਅਜੇ ਤੱਕ। ਜਦੋਂ ਨੂਰਾ ਆਇਆ, ਨੂਰਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਬੈਠਿਆ। ਗੱਲ ਕਰਨ ਤੋਂ ਪਹਿਲਾਂ ਹੀ ਉਹਦੇ ਨੇਤਰਾਂ ਦੇ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਕਿਵੇਂ ਮੈਂ ਸੁਣਾਵਾਂਗਾ ਕਿ ਹੇ ਪਿਤਾ ਜੀ, ਤੁਹਾਡੇ ਬੱਚਿਆਂ ਨੂੰ ਕਿਵੇਂ ਗੋਡੇ ਛਾਂਗ ਛਾਂਗ ਕੇ ਨੀਹਾਂ ਦੇ ਵਿੱਚ ਚਿਣ ਦਿੱਤਾ, ਕਿਵੇਂ ਲਾਲਚ ਦਿੱਤੇ ਗਏ, ਕਿਵੇਂ ਉਹਨਾਂ ਦੀਆਂ ਸਾਹ ਰਗਾਂ ਛਾਤੀ ਦੇ ਉੱਤੇ ਬੈਠ ਕੇ ਵੱਢ ਦਿੱਤੀਆਂ ਗਈਆਂ, ਕਿਵੇਂ ਉਹਨਾਂ ਨੂੰ ਦਰਿਆ ਦੇ ਕੰਢੇ ਤੇ ਰੋਲਣ ਵਾਸਤੇ ਸੁੱਟ ਦਿੱਤਾ ਗਿਆ। ਪਹਿਲਾਂ ਮੈਂ ਇਹ ਸਾਰਾ ਕੁਝ ਕਿਵੇਂ ਸੁਣਾਵਾਂਗਾ? ਜਦੋਂ ਨੂਰਾ ਕੋਲ ਆ ਕੇ ਬੈਠਾ ਨਾ ਇਸ ਜਗ੍ਹਾ ਤੇ, ਨੇਤਰਾਂ ਦੇ ਵਿੱਚੋਂ ਜਲ ਵਹਿ ਰਿਹਾ ਹੈ ਤੇ ਬੁੱਲ ਉਹਦੇ ਕੰਬਦੇ ਪਏ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਪਿੱਠ ਤੇ ਥਾਪੜੀ ਦੇ ਕੇ ਨੂਰੇ ਨੂੰ ਆਖਿਆ, ਨੂਰਿਆ ਕੀ ਗੱਲ ਹੈ ਪੁੱਤਰਾ, ਤੂੰ ਸੁਣਾ ਨਹੀਂ ਰਿਹਾ ਗੱਲ, ਕੀ ਹੋਇਆ ਮੇਰੇ ਬੱਚਿਆਂ ਦੇ ਨਾਲ? ਨੂਰਾ ਆਖਦਾ, ਪਾਤਸ਼ਾਹ ਮੇਰੇ ਵਾਸਤੇ ਸੁਣਾਉਣਾ ਵੀ ਔਖਾ ਹੈ ਤੇ ਇੱਕ ਪਿਤਾ ਵਾਸਤੇ ਸੁਣਨਾ ਤਾਂ ਹੋਰ ਬੜਾ ਔਖਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਨੂਰਿਆ ਇਹੋ ਜਿਹੀਆਂ ਖਬਰਾਂ ਮੈਂ ਅੱਜ ਪਹਿਲੀ ਵਾਰ ਥੋੜਾ ਸੁਣਨ ਲੱਗਾ ਹਾਂ। ਮੈਂ ਤਾਂ ਨੌ ਸਾਲ ਦਾ ਹਾਂ, ਜਿਸ ਦਿਨ ਪਿਤਾ ਦਾ ਕੱਲਾ ਸੀਸ ਹੀ ਮੇਰੇ ਕੋਲ ਆਇਆ ਸੀਗਾ, ਧੜ ਨਹੀਂ ਸੀ ਆਇਆ, ਜਿਹੜੀ ਆਪਾਂ ਸ਼ਤਾਬਦੀ ਮਨਾ ਰਹੇ ਹਾਂ। ਮੈਂ ਨੌ ਸਾਲ ਦਾ ਸੀਗਾ, ਮੇਰੇ ਪਿਤਾ ਦਾ ਧੜ ਨਹੀਂ ਸੀ ਆਇਆ, ਕੱਲਾ ਸੀਸ ਆਇਆ ਸੀਗਾ। ਮੈਂ ਉਹ ਦਿਨ ਦੇਖੇ ਬਚਪਨ ਦੇ ਵਿੱਚ ਛੋਟਿਆਂ ਹੁੰਦਿਆਂ। ਤੇ ਜਿਸ ਦਿਨ ਮੈਂ ਚਮਕੌਰ ਤੋਂ ਤੁਰਿਆ ਨਾ, ਮੇਰੇ ਦੋ ਜਵਾਨ ਬੱਚੇ ਜੰਗ ਦੇ ਮੈਦਾਨ ਦੇ ਵਿੱਚ ਪਏ ਸਨ, ਨੰਗੇ ਸਨ, ਮੂੰਹ ਵੀ ਨੰਗੇ ਸਨ, ਕਫਨ ਵੀ ਨਹੀਂ ਸੀਗਾ ਉਹਨਾਂ ਤੇ। ਮੈਂ ਉੱਥੋਂ ਹੀ ਲੰਘ ਕੇ ਆਇਆ ਹਾਂ। ਨੂਰਿਆ ਮੈਂ ਇਦਾਂ ਦਾ ਬੜਾ ਕੁਝ ਦੇਖਿਆ ਹੈ, ਮੇਰਾ ਜੇਰਾ ਬੜਾ ਤਗੜਾ ਹੈ, ਤੂੰ ਸੁਣਾ ਪੁੱਤਰਾ। ਨੂਰੇ ਨੇ ਫਿਰ ਇੱਕ ਇੱਕ ਗੱਲ ਸੁਣਾਈ। ਧੰਨ ਗੁਰੂ ਗੋਬਿੰਦ ਸਿੰਘ।